ਸਫ਼ਰ-ਏ-ਵਿਰਾਸਤ ਚੈਨਲ ਤੇ ਆਪ ਜੀ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਇਸ ਲੜੀ ਨੂੰ ਅੱਗੇ ਤੋਰਦਿਆਂ ਅੱਜ ਆਪਾਂ ਪੰਜਾਬੀ ਲੋਕ ਮਾਨਸਿਕਤਾ ਵਿਚਲੇ ਵਹਿਮ ਭਰਮਾਂ ਬਾਰੇ ਜਾਣਕਾਰੀ ਸਾਂਝੀ ਕਰਾਂਗੇ ਅਤੇ ਇਸ ਦੇ ਨਾਲ ਹੀ ਇਹਨਾਂ ਪਿੱਛੇ ਛੁਪੇ ਕਾਰਨਾਂ ਨੂੰ ਵੀ ਘੋਖਣ ਦਾ ਯਤਨ ਕਰਾਂਗੇ। ਇਹ ਕਦੋਂ ਸ਼ੁਰੂ ਹੋਏ ਅਤੇ ਇਹਨਾਂ ਨੂੰ ਮੰਨਣਾ ਚਾਹੀਦਾ ਹੈ ਕਿ ਨਹੀਂ, ਇਸ ਬਾਰੇ ਵਿਸਥਾਰ ਸਹਿਤ ਚਰਚਾ ਕੀਤੀ ਜਾਵੇਗੀ। ਜਿਸ ਤਰ੍ਹਾਂ ਕਿ ਆਪਾਂ ਜਾਣਦੇ ਹਾਂ ਕਿ ਵਹਿਮ ਭਰਮ ਅਤੇ ਲੋਕ ਵਿਸ਼ਵਾਸ ਪੰਜਾਬੀ ਲੋਕ ਜੀਵਨ ਦਾ ਅਨਿੱਖੜਵਾਂ ਅੰਗ ਹਨ ਅਤੇ ਰੋਜ਼ਾਨਾ ਜੀਵਨ ਵਿੱਚ ਸਾਡਾ ਅਨੇਕਾਂ ਵਹਿਮ ਭਰਮਾਂ ਨਾਲ ਵਾਹ ਪੈਂਦਾ ਹੈ। ਪੰਜਾਬੀ ਜਨ ਜੀਵਨ ਵਿਚਲੇ ਇਹਨਾਂ ਵਹਿਮ ਭਰਮਾਂ ਦੀ ਗਿਣਤੀ ਦੀ ਕੋਈ ਸੀਮਾ ਨਹੀਂ ਹੈ, ਇਹ ਅਣਗਿਣਤ ਹਨ। ਪਰ ਆਪਾਂ ਇਹਨਾਂ ਵਿੱਚੋਂ ਕੁਝ ਕੁ ਬਾਰੇ ਹੀ ਜਾਣਕਾਰੀ ਸਾਂਝੀ ਕਰਾਂਗੇ, ਜਿਵੇਂ ਕਿ ਤੇਲ ਚੋਣ ਦੀ ਰਸਮ, ਦਹੀਂ ਸ਼ੱਕਰ ਖਾਣ ਦੀ ਰਸਮ, ਰਾਤ ਸਮੇਂ ਨਹੁੰ ਨਹੀਂ ਕੱਟਣੇ, ਵਾਲ ਨਹੀਂ ਵਾਹੁਣੇ, ਝਾੜੂ ਨਹੀਂ ਫੇਰਨਾ, ਇਸੇ ਤਰ੍ਹਾਂ ਬਿੱਲੀ ਦੁਆਰਾ ਰਸਤਾ ਕੱਟਣ, ਛਿੱਕ ਮਾਰਨ, ਪਿੱਛੋਂ ਆਵਾਜ਼ ਮਾਰਨ, ਨਿੰਬੂ ਮਿਰਚਾਂ ਟੰਗਣ, ਅੱਖ ਫੜਕਣ, ਤਲੀ ਤੇ ਖਾਰਸ਼ ਹੋਣ, ਰੁੱਖਾਂ ਅਤੇ ਗ੍ਰਹਿਾਂ ਸੰਬੰਧੀ ਅਨੇਕਾਂ ਵਹਿਮ ਭਰਮ ਮਿਲ ਜਾਂਦੇ ਹਨ, ਜਿਨ੍ਹਾਂ ਬਾਰੇ ਆਪਾਂ ਜਾਣਕਾਰੀ ਸਾਂਝੀ ਕਰਾਂਗੇ ਅਤੇ ਇਸ ਦੇ ਨਾਲ ਹੀ ਇਹਨਾਂ ਵਿਚਲੇ ਵਿਗਿਆਨਕ ਸੱਚ ਨੂੰ ਵੀ ਸਾਹਮਣੇ ਲੈ ਕੇ ਆਵਾਂਗੇ। ਇਹ ਵਹਿਮ ਭਰਮ ਸਦੀਆਂ ਤੋਂ ਪੰਜਾਬੀ ਸੱਭਿਆਚਾਰ ਦਾ ਹਿੱਸਾ ਰਹੇ ਹਨ। ਇਹ ਸਾਡੇ ਪੁਰਖਿਆਂ ਦੇ ਜੀਵਨ, ਉਹਨਾਂ ਦੇ ਤਜਰਬਿਆਂ ਅਤੇ ਉਹਨਾਂ ਦੇ ਵਿਸ਼ਵਾਸਾਂ ਨੂੰ ਦਰਸਾਉਂਦੇ ਹਨ। ਅਸਲ ਵਿੱਚ ਵਹਿਮ ਭਰਮ ਮਨੁੱਖੀ ਮਨ ਦੀਆਂ ਉਹਨਾਂ ਧਾਰਨਾਵਾਂ ਨੂੰ ਕਿਹਾ ਜਾਂਦਾ ਹੈ ਜਿਨ੍ਹਾਂ ਦਾ ਕੋਈ ਤਰਕ ਸੰਗਤ ਆਧਾਰ ਨਹੀਂ ਹੁੰਦਾ। ਇਹ ਵਿਸ਼ਵਾਸ ਅਕਸਰ ਡਰ, ਅਗਿਆਨਤਾ ਜਾਂ ਪਰੰਪਰਾਵਾਂ ਤੇ ਆਧਾਰਿਤ ਹੁੰਦੇ ਹਨ। ਸੱਚ ਤਾਂ ਇਹ ਹੈ ਕਿ ਵਹਿਮ ਭਰਮ ਦੀ ਆਧਾਰਸ਼ਿਲਾ ਡਰ ਹੈ। ਜਦੋਂ ਵਿਅਕਤੀ ਵੱਖ-ਵੱਖ ਕੁਦਰਤੀ ਸ਼ਕਤੀਆਂ ਤੋਂ ਡਰਨ ਲੱਗਾ ਤਾਂ ਉਸਨੇ ਆਪਣੀ ਮਾਨਸਿਕ ਕਮਜ਼ੋਰੀ ਨੂੰ ਸਹਾਰਾ ਦੇਣ ਲਈ ਅਨੇਕਾਂ ਵਿਧੀਆਂ ਨੂੰ ਅਪਣਾਇਆ, ਜਿਸ ਨਾਲ ਵੱਖੋ ਵੱਖਰੇ ਵਹਿਮ ਭਰਮ ਵੀ ਪ੍ਰਚਲਿਤ ਹੋ ਗਏ। ਵਹਿਮ ਭਰਮ ਅਕਸਰ ਅਣਜਾਣ ਚੀਜ਼ਾਂ ਜਾਂ ਅਨਿਸ਼ਚਿਤ ਸਥਿਤੀਆਂ ਤੋਂ ਪੈਦਾ ਹੋਏ ਡਰ ਨੂੰ ਕੰਟਰੋਲ ਕਰਨ ਦੇ ਤਰੀਕੇ ਵਜੋਂ ਉੱਭਰਦੇ ਹਨ। ਵਹਿਮ ਭਰਮ ਦੇ ਕਈ ਪੱਖ ਹਨ, ਜਿਨ੍ਹਾਂ ਵਿੱਚੋਂ ਸ਼ਗਨ, ਅਪਸ਼ਗਨ, ਲੋਕ ਵਿਸ਼ਵਾਸ ਵਧੇਰੇ ਪ੍ਰਬਲ ਹਨ। ਹਰ ਕੰਮ ਤੋਂ ਪਹਿਲਾਂ ਸ਼ਗਨ ਅਤੇ ਅਪਸ਼ਗਨ ਬਾਰੇ ਵਿਚਾਰ ਕੀਤੀ ਜਾਂਦੀ ਹੈ ਕਿ ਇਹ ਕੰਮ ਕਿਹੜੇ ਵੇਲੇ ਕੀਤਿਆਂ ਸਿੱਧ ਹੋ ਸਕਦਾ ਹੈ। ਸਰਲ ਅਰਥਾਂ ਵਿੱਚ ਵਹਿਮ ਉਹ ਵਿਸ਼ਵਾਸ ਹੁੰਦੇ ਹਨ ਜਿਨ੍ਹਾਂ ਨੂੰ ਸਮਕਾਲੀ ਪੀੜ੍ਹੀ ਦੀ ਵਿਕਸਿਤ ਮਾਨਸਿਕਤਾ ਪ੍ਰਵਾਨ ਨਹੀਂ ਕਰਦੀ।
ਅਸਲ ਵਿੱਚ ਵਿਸ਼ਵਾਸ ਤੇ ਵਹਿਮ ਇੱਕੋ ਸਿੱਕੇ ਦੇ ਦੋ ਪਾਸੇ ਹਨ, ਜਿਹੜਾ ਸਿੱਕਾ ਸਾਨੂੰ ਸਾਡੀ ਵਿਰਾਸਤ ਤੋਂ ਮਿਲਿਆ ਹੋਇਆ। ਗੈਬੀ ਸ਼ਕਤੀਆਂ ਨਾਲ ਸੰਬੰਧਿਤ ਲੋਕ ਵਿਸ਼ਵਾਸ ਹੀ ਭਰਮ ਅਖਵਾਉਂਦੇ ਹਨ। ਪੰਜਾਬੀ ਸੱਭਿਆਚਾਰ ਵਿੱਚ ਵਹਿਮ ਭਰਮ ਮਨੁੱਖੀ ਜੀਵਨ ਵਿੱਚ ਹਰ ਸਥਿਤੀ ਵਿੱਚ ਹਰ ਸਮੇਂ ਮਨੁੱਖ ਦੇ ਨਾਲ ਜੁੜੇ ਰਹਿੰਦੇ ਹਨ। ਇਹ ਸਾਡੇ ਜੀਵਨ ਨਾਲ ਇਸ ਤਰ੍ਹਾਂ ਜੁੜੇ ਹੋਏ ਹਨ ਕਿ ਸਾਡਾ ਕੋਈ ਵੀ ਕੰਮਕਾਰ ਇਹਨਾਂ ਤੋਂ ਬਿਨਾਂ ਨਹੀਂ ਹੁੰਦਾ। ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਪੇਂਡੂ ਲੋਕ ਜਾਂ ਅਨਪੜ੍ਹ ਹੀ ਜ਼ਿਆਦਾ ਵਹਿਮ ਭਰਮ ਕਰਦੇ ਹਨ, ਪਰ ਇੱਕ ਪੜ੍ਹਿਆ ਲਿਖਿਆ ਵਿਅਕਤੀ ਵੀ ਇਹਨਾਂ ਤੋਂ ਮੁਕਤ ਨਹੀਂ ਹੈ। ਉਸ ਦੇ ਮਾਨਸਿਕ ਅਵਚੇਤਨ ਵਿੱਚ ਕਿਤੇ ਨਾ ਕਿਤੇ ਵਹਿਮ ਭਰਮ ਪਏ ਹੁੰਦੇ ਹਨ ਅਤੇ ਇਕਸਾਰ ਸਥਿਤੀਆਂ ਦੇ ਉਪਜਣ ਸਮੇਂ ਸਾਕਾਰ ਵੀ ਹੋ ਜਾਂਦੇ ਹਨ। ਸਾਡੇ ਪੁਰਖਿਆਂ ਵੱਲੋਂ ਬਣਾਏ ਗਏ ਇਹਨਾਂ ਲੋਕ ਵਿਸ਼ਵਾਸਾਂ ਅਤੇ ਵਹਿਮ ਭਰਮਾਂ ਦਾ ਜੇਕਰ ਵਿਸ਼ਲੇਸ਼ਣ ਕਰਕੇ ਦੇਖਿਆ ਜਾਵੇ ਤਾਂ ਕਿਤੇ ਨਾ ਕਿਤੇ ਇਹਨਾਂ ਦਾ ਆਧਾਰ ਵਿਗਿਆਨਕ ਹੁੰਦਾ ਹੈ। ਅਸਲ ਵਿੱਚ ਅੱਜ ਦੇ ਵਹਿਮ ਜਦੋਂ ਬਣੇ, ਉਸ ਜ਼ਮਾਨੇ ਵਿੱਚ ਵਹਿਮ ਨਹੀਂ ਸਨ, ਸਗੋਂ ਸਮੇਂ ਦੀ ਲੋੜ ਸਨ। ਲੋੜ ਇਸ ਤਰ੍ਹਾਂ ਸੀ ਜਿਸ ਤਰ੍ਹਾਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਪੁਰਾਣੇ ਸਮੇਂ ਵਿੱਚ ਬਿਜਲੀ ਨਹੀਂ ਹੁੰਦੀ ਸੀ, ਇਸ ਲਈ ਪਾਣੀ ਦਾ ਪ੍ਰਬੰਧ ਵੀ ਨਹੀਂ ਹੁੰਦਾ ਸੀ। ਲੋਕ ਦੂਰੋਂ ਖੂਹਾਂ ਉੱਤੋਂ ਪਾਣੀ ਸਿਰ ਉੱਤੇ ਚੁੱਕ ਕੇ ਘਰ ਲਿਆਉਂਦੇ, ਜਿਹੜਾ ਕਿ ਬਹੁਤ ਔਖਾ ਕੰਮ ਸੀ। ਪਾਣੀ ਦੀ ਘਾਟ ਜਾਂ ਥੁੜ ਕਾਰਨ ਪਾਣੀ ਦੀ ਵਰਤੋਂ ਸੰਕੋਚ ਕੇ ਅਤੇ ਲੋੜ ਅਨੁਸਾਰ ਕੀਤੀ ਜਾਂਦੀ ਸੀ। ਉਸ ਸਮੇਂ ਸਿਆਣੇ ਲੋਕਾਂ ਨੇ ਇਹ ਧਾਰਨਾ ਬਣਾਈ ਕਿ ਨਹਾਉਣਾ ਤਾਂ ਹੁੰਦਾ ਹੀ ਹੈ, ਪਰ ਕੇਸੀ ਨਹਾਉਣ ਲਈ ਦਿਨ ਮਿੱਥ ਲਏ ਜਾਣ ਅਤੇ ਇੱਕ ਦੋ ਦਿਨ ਦਾ ਵਕਫਾ ਬਣਾਉਣ ਲਈ ਹੀ ਮੰਗਲਵਾਰ, ਵੀਰਵਾਰ ਤੇ ਸ਼ਨੀਵਾਰ ਛੱਡ ਕੇ ਬਾਕੀ ਦਿਨ ਨਹਾਉਣ ਲਈ ਮੰਨ ਲਏ ਗਏ। ਇਹ ਦਿਨਾਂ ਦਾ ਫਾਸਲਾ ਸੀ, ਨਾ ਕਿ ਵਹਿਮ। ਪਰ ਹੌਲੀ-ਹੌਲੀ ਲੋਕਧਾਰਾ ਵਿੱਚ ਵਹਿੰਦੇ ਵਹਿੰਦੇ ਇਹ ਧਾਰਨਾ ਰੂਪੀ ਤੱਥ ਵਹਿਮ ਦਾ ਰੂਪ ਧਾਰ ਗਏ। ਅੱਜ ਵੀ ਘਰ ਦੇ ਵੱਡੇ ਬਜ਼ੁਰਗ ਬੱਚਿਆਂ ਨੂੰ ਮੰਗਲਵਾਰ, ਵੀਰਵਾਰ ਤੇ ਸ਼ਨੀਵਾਰ ਕੇਸੀ ਨਹਾਉਣ ਤੋਂ ਸਖਤੀ ਨਾਲ ਮਨ੍ਹਾ ਕਰਦੇ ਹੋਏ ਇਸ ਨੂੰ ਕਿਸੇ ਡਰ ਜਾਂ ਬਿਮਾਰੀ ਨਾਲ ਜੋੜ ਦਿੰਦੇ ਹਨ। ਇਸੇ ਤਰ੍ਹਾਂ ਇੱਕ ਲੋਕ ਵਿਸ਼ਵਾਸ ਇਹ ਹੈ ਕਿ ਰਾਤ ਨੂੰ ਨਹੁੰ ਨਹੀਂ ਕੱਟਣੇ ਚਾਹੀਦੇ ਅਤੇ ਸਿਰ ਨਹੀਂ ਵਾਹੁਣਾ ਚਾਹੀਦਾ, ਕਿਉਂਕਿ ਇਹ ਚੰਗਾ ਨਹੀਂ ਹੁੰਦਾ ਜਾਂ ਅਜਿਹਾ ਕਰਨਾ ਅਪਸ਼ਗਨ ਹੁੰਦਾ ਹੈ। ਪਰ ਅਸਲ ਵਿੱਚ ਇਹ ਸਿਆਣੇ ਲੋਕਾਂ ਦੀ ਸਿਆਣਪ ਸੀ, ਨਾ ਕਿ ਵਹਿਮ, ਕਿਉਂਕਿ ਉਸ ਸਮੇਂ ਰਾਤ ਨੂੰ ਬਿਜਲੀ ਤਾਂ ਹੁੰਦੀ ਨਹੀਂ ਸੀ। ਦੀਵਾ ਬੱਤੀ ਜਾਂ ਲਾਲਟੈਨ ਦਾ ਚਾਨਣ ਵੀ ਮੱਧਮ ਹੁੰਦਾ ਸੀ ਅਤੇ ਨਹੁੰ ਕੱਟਣ ਦਾ ਇੱਕ ਨੁਕਸਾਨ ਤਾਂ ਇਹ ਹੋ ਸਕਦਾ ਸੀ ਕਿ ਚਾਨਣ ਘੱਟ ਹੋਣ ਕਰਕੇ ਉਂਗਲ ਉੱਤੇ ਕੱਟ ਲੱਗ ਸਕਦਾ ਹੈ, ਕਿਉਂਕਿ ਉਸ ਸਮੇਂ ਨਹੁੰ ਵੀ ਚਾਕੂ ਜਾਂ ਛੁਰੀ ਨਾਲ ਹੀ ਕੱਟੇ ਜਾਂਦੇ ਸਨ। ਦੂਜਾ, ਰੋਟੀ ਪਾਣੀ ਦੇ ਸਮੇਂ ਨਹੁੰ ਕੱਟਣ ਨਾਲ ਇਹ ਘੱਟ ਚਾਨਣ ਵਿੱਚ ਰੋਟੀ ਪਾਣੀ ਦੇ ਵਿੱਚ ਵੀ ਪੈ ਸਕਦੇ ਸਨ। ਇਸੇ ਤਰ੍ਹਾਂ ਵਾਲ ਵੀ ਰੋਟੀ ਪਾਣੀ ਵਿੱਚ ਪੈਣ ਦੇ ਡਰ ਕਾਰਨ ਹੀ ਵਾਹੁਣ ਦੀ ਮਨਾਹੀ ਕੀਤੀ ਗਈ ਸੀ, ਜੋ ਹੌਲੀ-ਹੌਲੀ ਪੰਜਾਬੀ ਮਾਨਸਿਕਤਾ ਅੰਦਰ ਵਹਿਮਾਂ ਦਾ ਰੂਪ ਧਾਰ ਗਏ।
ਇਸੇ ਤਰ੍ਹਾਂ ਚੰਗੇ ਕੰਮ ਜਾਂ ਨਵੇਂ ਕੰਮ ਉੱਪਰ ਜਾਣ ਸਮੇਂ ਦਹੀਂ ਸ਼ੱਕਰ ਖਵਾਉਣ ਨੂੰ ਸ਼ਗਨ ਸਮਝਿਆ ਜਾਂਦਾ ਸੀ, ਜਿਸ ਨਾਲ ਸਫਲਤਾ ਮਿਲਣ ਦਾ ਵਿਸ਼ਵਾਸ ਕੀਤਾ ਜਾਂਦਾ ਹੈ। ਪਰੰਤੂ ਅਸਲ ਵਿੱਚ ਦਹੀਂ ਦੀ ਤਾਸੀਰ ਠੰਡੀ ਹੁੰਦੀ ਹੈ ਅਤੇ ਜਦੋਂ ਉਸ ਦੇ ਵਿੱਚ ਸ਼ੱਕਰ ਪਾ ਕੇ ਖਾਓ ਤਾਂ ਇਹ ਗਲੂਕੋਜ਼ ਲੈਵਲ ਵਧਾ ਦਿੰਦਾ ਹੈ, ਜਿਸ ਨਾਲ ਉਸੇ ਸਮੇਂ ਹੀ ਭਰਪੂਰ ਐਨਰਜੀ ਮਿਲਦੀ ਹੈ। ਪੁਰਾਣੇ ਸਮੇਂ ਵਿੱਚ ਆਉਣ ਜਾਣ ਦੇ ਸਾਧਨ ਨਹੀਂ ਸਨ, ਇਸ ਲਈ ਸਰਦੀ ਗਰਮੀ ਵਿੱਚ ਤੁਰ ਕੇ ਹੀ ਸਫ਼ਰ ਮੁਕਾਇਆ ਜਾਂਦਾ ਸੀ। ਸੋ ਉਸ ਸਮੇਂ ਅਜਿਹੀ ਐਨਰਜੀ ਦੀ ਲੋੜ ਵੀ ਵਧੇਰੇ ਸੀ। ਉਸ ਸਮੇਂ ਦੀ ਲੋੜ ਅੱਜ ਸ਼ਗਨ ਦਾ ਹਿੱਸਾ ਬਣਦਿਆਂ ਸਾਡੇ ਵਹਿਮ ਦੇ ਘੇਰੇ ਵਿੱਚ ਆ ਗਈ ਹੈ। ਕੀ ਤੁਸੀਂ ਜਾਣਦੇ ਹੋ ਕਿ ਸ਼ੁਭ ਅਵਸਰ ਉੱਪਰ ਘਰਾਂ ਦੇ ਦਰਵਾਜ਼ਿਆਂ ਵਿੱਚ ਤੇਲ ਕਿਉਂ ਚੋਇਆ ਜਾਂਦਾ ਹੈ? ਕਿਸ ਤਰ੍ਹਾਂ ਇਹ ਸ਼ਗਨ ਨਾਲ ਜੁੜੀ ਰਸਮ ਬਣ ਗਿਆ? ਪਰ ਜਰਾ ਗੌਰ ਨਾਲ ਵਿਚਾਰੀਏ ਤਾਂ ਪੁਰਾਣੇ ਸਮੇਂ ਦੀਆਂ ਹਵੇਲੀਆਂ ਜਾਂ ਘਰਾਂ ਦੇ ਦਰਵਾਜ਼ੇ ਬਹੁਤ ਵੱਡੇ ਹੁੰਦੇ ਸਨ, ਜੋ ਕਿ ਲੱਕੜੀ ਦੇ ਬਣੇ ਹੁੰਦੇ ਸੀ ਅਤੇ ਚੁਗਾਠਾਂ ਵੀ ਲੱਕੜ ਦੀਆਂ ਹੁੰਦੀਆਂ ਸਨ। ਆਮ ਦਿਨਾਂ ਵਿੱਚ ਅੰਦਰ ਬਾਹਰ ਜਾਣ ਲਈ ਇਹਨਾਂ ਵੱਡੇ ਦਰਵਾਜ਼ਿਆਂ ਵਿੱਚ ਬਣੀਆਂ ਛੋਟੀਆਂ ਤਾਕੀਆਂ ਦੀ ਹੀ ਵਰਤੋਂ ਕੀਤੀ ਜਾਂਦੀ ਸੀ, ਜਿਸ ਨੂੰ ਅਸੀਂ ਬਾਰੀ ਵੀ ਕਹਿ ਦਿੰਦੇ ਹਾਂ। ਉਸ ਸਮੇਂ ਵੱਡੇ ਦਰਵਾਜ਼ਿਆਂ ਨੂੰ ਖੋਲ੍ਹਣ ਦੀ ਲੋੜ ਕੇਵਲ ਵਿਆਹ ਸ਼ਾਦੀ ਜਾਂ ਹੋਰ ਸਮਾਗਮਾਂ ਸਮੇਂ ਹੀ ਪੈਂਦੀ ਸੀ ਅਤੇ ਕਦੇ-ਕਦੇ ਖੁੱਲ੍ਹਣ ਕਰਕੇ ਲੱਕੜ ਦੀਆਂ ਚੁਗਾਠਾਂ ਜਾਮ ਹੋ ਜਾਂਦੀਆਂ ਸਨ। ਉਹਨਾਂ ਨੂੰ ਰਵਾਂ ਕਰਨ ਲਈ ਉਸ ਸਮੇਂ ਸਰ੍ਹੋਂ ਦੇ ਤੇਲ ਨੂੰ ਦਰਵਾਜ਼ੇ ਦੇ ਦੋਹੀਂ ਪਾਸੇ ਲਗਾਇਆ ਜਾਂਦਾ ਸੀ, ਜੋ ਹੌਲੀ-ਹੌਲੀ ਤੇਲ ਚੋਣ ਦੀ ਰਸਮ ਵਜੋਂ ਸ਼ਗਨ ਦਾ ਰੂਪ ਧਾਰ ਗਿਆ। ਇਸ ਤਰ੍ਹਾਂ ਸਮੇਂ ਦੀ ਲੋੜ ਅੱਜ ਦਾ ਵਹਿਮ ਬਣ ਗਈ। ਇਸੇ ਤਰ੍ਹਾਂ ਬਿੱਲੀ ਦੁਆਰਾ ਰਸਤਾ ਕੱਟਣ ਨੂੰ ਅਪਸ਼ਗਨ ਮੰਨਿਆ ਜਾਂਦਾ ਹੈ ਅਤੇ ਜਦੋਂ ਕਦੇ ਕਿਸੇ ਨਾਲ ਅਜਿਹਾ ਵਾਪਰ ਜਾਵੇ ਤਾਂ ਉਹ ਉਸੇ ਥਾਂ ਕੁਝ ਚਿਰ ਰੁਕ ਕੇ ਫਿਰ ਅੱਗੇ ਜਾਂਦਾ ਹੈ ਅਤੇ ਉਹਨਾਂ ਦੇ ਮਨ ਵਿੱਚ ਕੁਝ ਮਾੜਾ ਵਾਪਰਨ ਦਾ ਸਹਿਮ ਵੀ ਬੈਠ ਜਾਂਦਾ ਹੈ। ਅਸਲ ਵਿੱਚ ਪੁਰਾਣੇ ਸਮੇਂ ਵਿੱਚ ਲੋਕ ਘੋੜਾ ਗੱਡੀ ਜਾਂ ਬੈਲ ਗੱਡੀ ਵਿੱਚ ਬੈਠ ਕੇ ਪੈਂਡਾ ਤੈਅ ਕਰਦੇ ਸਨ, ਤਾਂ ਕਈ ਵਾਰ ਰਾਤ ਦੇ ਸਮੇਂ ਜਦੋਂ ਅਚਾਨਕ ਬਿੱਲੀ ਅੱਗੇ ਆ ਜਾਂਦੀ ਤਾਂ ਉਸ ਦੀਆਂ ਹਨੇਰੇ ਵਿੱਚ ਚਮਕਦੀਆਂ ਅੱਖਾਂ ਨੂੰ ਦੇਖ ਕੇ ਬਲਦ ਜਾਂ ਘੋੜਾ ਡਰ ਕੇ ਅੱਗੇ ਜਾਂ ਪਿੱਛੇ ਭੱਜ ਸਕਦਾ ਸੀ। ਇਸ ਤੋਂ ਬਿਨਾਂ ਬਿੱਲੀ ਦੇ ਪਿੱਛੇ ਕਿਸੇ ਹੋਰ ਜਾਨਵਰ ਦੇ ਆਉਣ ਦਾ ਖਦਸ਼ਾ ਵੀ ਹੁੰਦਾ ਸੀ, ਤਾਂ ਹੀ ਸਿਆਣਿਆਂ ਨੇ ਉਸ ਸਮੇਂ ਰੁਕ ਜਾਣਾ ਹੀ ਠੀਕ ਸਮਝਿਆ। ਉਸ ਸਮੇਂ ਦੀ ਸਿਆਣਪ ਹੀ ਅੱਜ ਦਾ ਵਹਿਮ ਬਣ ਗਈ ਹੈ। ਕੁੱਤੇ ਦਾ ਰੋਣਾ ਵੀ ਕਿਸੇ ਅਣਹੋਣੀ ਦੇ ਸੰਕੇਤ ਵਜੋਂ ਮਾਨਸਿਕ ਡਰ ਅਤੇ ਸਹਿਮ ਉਪਜਾਉਂਦਾ ਹੈ, ਜਦ ਕਿ ਕੁੱਤੇ ਦੇ ਰੋਣ ਦਾ ਕਾਰਨ ਕੋਈ ਵੀ ਹੋ ਸਕਦਾ ਹੈ, ਜਿਵੇਂ ਉਸ ਨੂੰ ਭੁੱਖ ਲੱਗੀ ਹੋ ਸਕਦੀ ਹੈ ਜਾਂ ਉਹਨੂੰ ਠੰਡ ਲੱਗ ਸਕਦੀ ਹੈ ਆਦਿ। ਇਸੇ ਤਰ੍ਹਾਂ ਜਦੋਂ ਕੋਈ ਘਰ ਤੋਂ ਜਾਂਦਾ ਹੈ ਤਾਂ ਪਿੱਛੋਂ ਆਵਾਜ਼ ਮਾਰਨ ਨੂੰ ਅਪਸ਼ਗਨ ਮੰਨਣ ਦਾ ਵਹਿਮ ਵੀ ਸਾਹਮਣੇ ਆਉਂਦਾ ਹੈ।
ਇਹ ਮੰਨਿਆ ਜਾਂਦਾ ਹੈ ਕਿ ਪਿੱਛੋਂ ਆਵਾਜ਼ ਮਾਰਨ ਨਾਲ ਜਾ ਰਹੇ ਵਿਅਕਤੀ ਨਾਲ ਕੁਝ ਮਾੜਾ ਵਾਪਰ ਸਕਦਾ ਹੈ ਜਾਂ ਜਿਸ ਕੰਮ ਲਈ ਜਾ ਰਿਹਾ ਹੈ ਉਸ ਕੰਮ ਵਿੱਚ ਵਿਘਨ ਪੈਣ ਦਾ ਵਹਿਮ ਵੀ ਇਸ ਸਮੇਂ ਉਪਜਦਾ ਹੈ, ਜਿਸ ਦੇ ਪ੍ਰਭਾਵ ਤੋਂ ਮੁਕਤ ਹੋਣ ਲਈ ਜੁੱਤੀ ਝਾੜੀ ਜਾਂਦੀ ਹੈ। ਅਸਲ ਵਿੱਚ ਇਸ ਵਹਿਮ ਪਿੱਛੇ ਮਨੁੱਖੀ ਮਾਨਸਿਕਤਾ ਵਿਚਲੀ ਨਕਾਰਾਤਮਕ ਸੋਚ ਹੀ ਹੁੰਦੀ ਹੈ, ਜਿਹੜੀ ਕਿ ਹੋਣ ਵਾਲੇ ਕੰਮ ਨੂੰ ਪ੍ਰਭਾਵਿਤ ਕਰ ਸਕਦੀ ਹੈ। ਇੱਕ ਹੋਰ ਵਹਿਮ ਵਜੋਂ ਸ਼ੁਭ ਕੰਮ ਦੇ ਆਗਾਜ਼ ਵੇਲੇ ਜਾਂ ਸ਼ੁਭ ਕੰਮ ਲਈ ਜਾਣ ਵੇਲੇ ਛਿੱਕ ਮਾਰਨ ਨੂੰ ਵੀ ਅਪਸ਼ਗਨ ਨਾਲ ਜੋੜਿਆ ਜਾਂਦਾ ਹੈ। ਪਰੰਤੂ ਜੇਕਰ ਗੌਰ ਨਾਲ ਵੇਖੀਏ ਤਾਂ ਛਿੱਕ ਦਾ ਕੰਮ ਦੇ ਸ਼ੁਭ ਜਾਂ ਅਸ਼ੁਭ ਹੋਣ ਨਾਲ ਕੋਈ ਸੰਬੰਧ ਨਜ਼ਰ ਨਹੀਂ ਆਉਂਦਾ। ਹਾਂ, ਸਿਹਤ ਦੇ ਮੱਦੇਨਜ਼ਰ ਇਹ ਹੋ ਸਕਦਾ ਹੈ ਕਿ ਛਿੱਕ ਆਉਣਾ ਸਰੀਰਕ ਵਿਗਾੜ ਦਾ ਕਾਰਨ ਨਾ ਬਣ ਜਾਵੇ, ਸੋ ਉਸ ਸਮੇਂ ਥੋੜ੍ਹਾ ਰੁਕ ਕੇ ਸਿਹਤ ਦਾ ਜਾਇਜ਼ਾ ਲੈਣ ਵਾਲੀ ਗੱਲ ਹੀ ਅੱਜ ਦਾ ਵਹਿਮ ਬਣ ਗਈ ਹੈ। ਇਸੇ ਤਰ੍ਹਾਂ ਮਾੜੀ ਨਜ਼ਰ ਤੋਂ ਲੋਕੀ ਬਹੁਤ ਡਰਦੇ ਹਨ। ਕਹਿੰਦੇ ਹਨ ਕਿ ਜੇ ਮਾੜੀ ਨਜ਼ਰ ਪੱਥਰ ਤੇ ਪੈ ਜਾਵੇ ਤਾਂ ਪੱਥਰ ਪਾਟ ਜਾਂਦਾ ਹੈ। ਦੁੱਧ ਅਤੇ ਪੁੱਤ ਦੋਹਾਂ ਨੂੰ ਹੀ ਲੋਕ ਬੁਰੀ ਨਜ਼ਰ ਤੋਂ ਬਚਾ ਕੇ ਰੱਖਦੇ ਹਨ। ਨਜ਼ਰ ਲੱਗਣ ਨਾਲ ਸੰਬੰਧਿਤ ਵੀ ਬਹੁਤ ਸਾਰੇ ਵਹਿਮ ਭਰਮ ਸਾਹਮਣੇ ਆਉਂਦੇ ਹਨ, ਜਿਸ ਦੇ ਪ੍ਰਭਾਵ ਤੋਂ ਮੁਕਤ ਹੋਣ ਲਈ ਅਨੇਕਾਂ ਹੀ ਉਪਾਅ ਬਣ ਗਏ ਹਨ, ਜਿਵੇਂ ਦੁਕਾਨਾਂ ਆਦਿ ਦੇ ਸਾਹਮਣੇ ਨਿੰਬੂ ਮਿਰਚਾਂ ਲਟਕਾਉਣਾ, ਬੱਚੇ ਨੂੰ ਨਜ਼ਰ ਤੋਂ ਬਚਾਉਣ ਲਈ ਡੰਡੀ ਵਾਲੀਆਂ ਸਾਬਤ ਲਾਲ ਮਿਰਚਾਂ ਸਿਰ ਉੱਤੋਂ 7 ਵਾਰ ਵਾਰ ਕੇ ਮੱਥੇ ਨਾਲ ਛੁਹਾ ਕੇ ਚੁੱਲ੍ਹੇ ਵਿੱਚ ਸੁੱਟਣਾ ਅਤੇ ਨਵਾਂ ਮਕਾਨ ਜਦੋਂ ਬਣਾਇਆ ਜਾਂਦਾ ਹੈ ਤਾਂ ਉਸਦੇ ਮੂਹਰੇ ਕਾਲੀ ਤੌੜੀ ਜਿਹੜੀ ਆ ਉਹਨੂੰ ਟੰਗਣਾ। ਇਸੇ ਤਰ੍ਹਾਂ ਰਾਤ ਸਮੇਂ ਪਿੱਪਲ ਜਾਂ ਬੋਹੜ ਥੱਲੇ ਸੌਣ ਨੂੰ ਵੀ ਮਾੜਾ ਸਮਝਿਆ ਜਾਂਦਾ ਹੈ ਅਤੇ ਪ੍ਰੇਤ ਆਤਮਾਵਾਂ ਦੇ ਨਾਲ ਜੋੜਦਿਆਂ ਇਸ ਨੂੰ ਵਹਿਮ ਭਰਮ ਬਣਾ ਦਿੱਤਾ ਗਿਆ ਹੈ। ਪਰੰਤੂ ਵਿਗਿਆਨਿਕ ਪੱਖ ਤੋਂ ਵੇਖੀਏ ਤਾਂ ਪਤਾ ਲੱਗਦਾ ਹੈ ਕਿ ਹਰ ਰੁੱਖ ਜਿੱਥੇ ਦਿਨ ਸਮੇਂ ਆਕਸੀਜਨ ਦਿੰਦਾ ਹੈ, ਉੱਥੇ ਰਾਤ ਸਮੇਂ ਕਾਰਬਨ ਡਾਈਆਕਸਾਈਡ ਛੱਡਦਾ ਹੈ, ਜਿਸ ਨਾਲ ਰੁੱਖ ਹੇਠਾਂ ਸੌਣ ਕਰਕੇ ਆਕਸੀਜਨ ਦੀ ਕਮੀ ਨਾਲ ਸਿਹਤ ਸੰਬੰਧੀ ਵਿਗਾੜ ਉਪਜ ਸਕਦੇ ਹਨ। ਇਸੇ ਲਈ ਸਾਡੇ ਪੁਰਖਿਆਂ ਨੇ ਰੁੱਖਾਂ ਹੇਠ ਸੌਣ ਨੂੰ ਮਾੜਾ ਮੰਨਿਆ ਸੀ, ਜੋ ਪਿੱਛੋਂ ਵਹਿਮ ਭਰਮਾਂ ਦੇ ਘੇਰੇ ਵਿੱਚ ਆ ਗਿਆ। ਰਾਤ ਸਮੇਂ ਝਾੜੂ ਲਗਾਉਣ ਦੀ ਵੀ ਮਨਾਹੀ ਵੀ ਪੰਜਾਬੀ ਲੋਕ ਮਾਨਸਿਕਤਾ ਵਿਚਲਾ ਵਹਿਮ ਹੈ, ਜਿਸ ਦੇ ਪਿੱਛੇ ਲੁਪਤ ਸੱਚ ਇਹ ਹੋ ਸਕਦਾ ਹੈ ਕਿ ਰਾਤ ਸਮੇਂ ਬਿਜਲੀ ਦੀ ਅਣਹੋਂਦ ਵਿੱਚ ਚਾਨਣ ਦੀ ਘਾਟ ਹੋਣ ਕਰਕੇ ਘਰ ਦੀ ਜ਼ਰੂਰੀ ਵਸਤੂ ਵੀ ਹੂੰਜੀ ਜਾ ਸਕਦੀ ਹੈ। ਇਸੇ ਲਈ ਸ਼ਾਮ ਦੇ ਘੁਸਮੁਸੇ ਅਤੇ ਰਾਤ ਦੇ ਹਨੇਰੇ ਵਿੱਚ ਝਾੜੂ ਲਗਾਉਣ ਦੀ ਸਖਤ ਮਨਾਹੀ ਸਾਡੇ ਲੋਕ ਵਿਸ਼ਵਾਸਾਂ ਵਿੱਚ ਆਉਂਦੀ ਹੈ, ਜੋ ਅੱਜ ਦਾ ਵਹਿਮ ਬਣ ਗਈ ਹੈ। ਕੁਝ ਵਹਿਮ ਸਰੀਰ ਦੇ ਅੰਗਾਂ ਦੇ ਫੜਕਣ ਨਾਲ ਵੀ ਸੰਬੰਧਿਤ ਹਨ। ਆਦਮੀ ਦੀ ਸੱਜੀ ਅੱਖ ਫਰਕੇ ਤਾਂ ਚੰਗੀ ਅਤੇ ਖੱਬੀ ਫਰਕੇ ਤਾਂ ਮਾੜੀ ਹੁੰਦੀ ਹੈ। ਇਸੇ ਤਰ੍ਹਾਂ ਔਰਤ ਦੀ ਖੱਬੀ ਅੱਖ ਚੰਗੀ ਅਤੇ ਸੱਜੀ ਮਾੜੀ ਹੁੰਦੀ ਹੈ।
ਆਦਮੀ ਦੇ ਸੱਜੇ ਹੱਥ ਵਿੱਚ ਖਾਰਸ਼ ਹੋਵੇ ਤਾਂ ਧਨ ਦੌਲਤ ਦੀ ਪ੍ਰਾਪਤੀ ਦੀ ਨਿਸ਼ਾਨੀ ਹੈ। ਜੇ ਖੱਬੀ ਤਲੀ ਤੇ ਖਾਰਸ਼ ਹੋਵੇ ਤਾਂ ਖਰਚ ਹੋਣ ਦੀ ਨਿਸ਼ਾਨੀ ਹੈ। ਇਸੇ ਤਰ੍ਹਾਂ ਇਸ ਦੇ ਉਲਟ ਔਰਤ ਦੀ ਖੱਬੀ ਤਲੀ ਤੇ ਖਾਰਸ਼ ਹੋਵੇ ਤਾਂ ਚੰਗੀ ਅਤੇ ਸੱਜੀ ਤੇ ਹੋਵੇ ਤਾਂ ਖਰਚ ਹੋਣ ਦੀ ਨਿਸ਼ਾਨੀ ਹੁੰਦੀ ਹੈ। ਜੇਕਰ ਇਸ ਬਾਰੇ ਡੂੰਘਾਈ ਨਾਲ ਸੋਚਿਆ ਜਾਵੇ ਤਾਂ ਸੱਜਾ ਪਾਸਾ ਜਾਂ ਸੱਜਾ ਹੱਥ, ਜੋ ਕਿ ਖੱਬੇ ਨਾਲੋਂ ਹਮੇਸ਼ਾ ਤਾਕਤਵਰ ਮੰਨਿਆ ਜਾਂਦਾ ਹੈ, ਨੂੰ ਮਰਦ ਪ੍ਰਧਾਨ ਸਮਾਜ ਵਿਚਲੀ ਮਰਦਾਵੀ ਹਉਮੈ ਵਾਲੀ ਮਾਨਸਿਕਤਾ ਅਧੀਨ ਹੀ ਮਰਦ ਲਈ ਲਾਹੇਵੰਦ ਮੰਨਦਿਆਂ ਔਰਤ ਨੂੰ ਮਰਦ ਨਾਲੋਂ ਕਮਜ਼ੋਰ ਸਾਬਤ ਕਰਨ ਦੇ ਪ੍ਰਤੀਕ ਵਜੋਂ ਔਰਤ ਲਈ ਸੱਜਾ ਹੱਥ ਮਾੜਾ ਚਿਤਵਿਆ ਗਿਆ, ਜੋ ਅੱਜ ਦਾ ਲੋਕ ਵਿਸ਼ਵਾਸ ਵੀ ਬਣ ਚੁੱਕਾ ਹੈ। ਕੁਝ ਵਿਸ਼ਵਾਸ ਲੋਕਾਂ ਨੂੰ ਮਨ ਦੀ ਸ਼ਾਂਤੀ ਦੇਣ ਲਈ ਵੀ ਬਣਾਏ ਗਏ ਹਨ, ਜਿਵੇਂ ਕਿ ਨਜ਼ਰ ਵੱਟੂ ਪਹਿਨਣਾ ਜਾਂ ਟੂਣੇ ਮੰਤਰਾਂ ਤੇ ਭਰੋਸਾ ਕਰਨਾ। ਵਹਿਮ ਭਰਮ ਪੀੜ੍ਹੀ ਦਰ ਪੀੜ੍ਹੀ ਸਾਡੇ ਸੱਭਿਆਚਾਰ ਅਤੇ ਰੀਤੀ ਰਿਵਾਜਾਂ ਦਾ ਹਿੱਸਾ ਬਣੇ ਹੋਏ ਹਨ। ਇਹਨਾਂ ਨੂੰ ਮੰਨਣਾ ਸਮਾਜਿਕ ਮਾਨਤਾ ਦਾ ਪ੍ਰਤੀਕ ਹੈ। ਕੁਝ ਵਹਿਮ ਭਰਮ ਸਮਾਜ ਨੂੰ ਨਿਯੰਤਰਿਤ ਕਰਨ ਲਈ ਵੀ ਵਰਤੇ ਜਾਂਦੇ ਹਨ, ਜਿਵੇਂ ਕਿ ਹੋਲੀ ਦੇ ਦਿਨਾਂ ਵਿੱਚ ਨਵਾਂ ਨਵਾਂ ਕੰਮ ਸ਼ੁਰੂ ਨਾ ਕਰਨਾ ਅਤੇ ਕੁਝ ਖਾਸ ਮਹੀਨਿਆਂ ਵਿੱਚ ਵਿਆਹ ਆਦਿ ਨਾ ਕਰਨਾ, ਜਿਸ ਦੇ ਪਿੱਛੇ ਵਿਗਿਆਨਿਕ ਜਾਂ ਤਾਰਕਿਕ ਕਾਰਨ ਤਾਂ ਉਸ ਸਮੇਂ ਦੇ ਮੌਸਮ ਨਾਲ ਸੰਬੰਧਿਤ ਹੀ ਹੋ ਸਕਦੇ ਹਨ, ਜਿਹੜੇ ਕਿ ਅੱਜ ਵਹਿਮ ਭਰਮ ਦਾ ਰੂਪ ਅਖਤਿਆਰ ਕਰ ਚੁੱਕੇ ਹਨ। ਗ੍ਰਹਿਾਂ ਨਾਲ ਸੰਬੰਧਿਤ ਵੀ ਵਹਿਮ ਭਰਮ ਸਾਹਮਣੇ ਆਉਂਦੇ ਹਨ, ਕਿਉਂਕਿ ਜਿਹੜੀਆਂ ਚੀਜ਼ਾਂ ਨੂੰ ਸਮਝਣਾ ਮੁਸ਼ਕਲ ਹੁੰਦਾ ਹੈ, ਉਹਨਾਂ ਨੂੰ ਵਹਿਮ ਭਰਮ ਨਾਲ ਜੋੜ ਦਿੱਤਾ ਜਾਂਦਾ ਹੈ। ਸੂਰਜ ਗ੍ਰਹਿਣ ਜਾਂ ਚੰਦ ਗ੍ਰਹਿਣ ਸੰਬੰਧੀ ਵੀ ਅਨੇਕਾਂ ਵਹਿਮ ਭਰਮ ਜੁੜੇ ਹੋਏ ਹਨ। ਇਹਨਾਂ ਵਿਸ਼ਵਾਸਾਂ ਅਤੇ ਵਹਿਮਾਂ ਭਰਮਾਂ ਦੇ ਪਿੱਛੇ ਤਾਰਕਿਕਤਾ ਉਸ ਸਮੇਂ ਦੇ ਸੰਦਰਭ ਵਿੱਚ ਸਮਝੀ ਜਾ ਸਕਦੀ ਹੈ, ਜਦੋਂ ਵਿਗਿਆਨ ਅਤੇ ਤਕਨੀਕ ਦੀ ਘਾਟ ਸੀ। ਕੁਝ ਵਿਸ਼ਵਾਸ ਸਮਾਜ ਨੂੰ ਇਕੱਠਾ ਕਰਨ ਅਤੇ ਪਰੰਪਰਾਵਾਂ ਨੂੰ ਜਿਉਂਦਾ ਰੱਖਣ ਲਈ ਵੀ ਬਣੇ। ਇਹ ਤਿਉਹਾਰਾਂ ਜਾਂ ਰਸਮਾਂ ਦਾ ਹਿੱਸਾ ਬਣ ਗਏ, ਜਿਵੇਂ ਤੀਆਂ ਤੇ ਝੂਟੇ ਲੈਣ ਦਾ ਰਿਵਾਜ ਮੀਂਹ ਦੀ ਆਸ ਤੋਂ ਇਲਾਵਾ ਔਰਤਾਂ ਨੂੰ ਸਮਾਜਿਕ ਮੇਲ ਮਿਲਾਪ ਦਾ ਮੌਕਾ ਵੀ ਦਿੰਦਾ ਹੈ। ਬੇਸ਼ੱਕ ਸਿੱਖਿਆ ਅਤੇ ਵਿਗਿਆਨ ਦੇ ਵਿਕਾਸ ਨਾਲ ਇਹਨਾਂ ਵਹਿਮਾਂ ਭਰਮਾਂ ਵਿੱਚ ਕਮੀ ਆਈ ਹੈ, ਪਰ ਪਿੰਡਾਂ ਅਤੇ ਛੋਟੇ ਸ਼ਹਿਰਾਂ ਵਿੱਚ ਅਜੇ ਵੀ ਇਹ ਪਰੰਪਰਾਵਾਂ ਜਿਉਂਦੀਆਂ ਹਨ। ਜੇਕਰ ਤਾਰਕਿਕ ਦ੍ਰਿਸ਼ਟੀ ਤੋਂ ਵਿਚਾਰੀਏ ਤਾਂ ਵਹਿਮ ਭਰਮਾਂ ਦਾ ਸੰਬੰਧ ਮਨੁੱਖੀ ਮਾਨਸਿਕਤਾ ਨਾਲ ਹੁੰਦਾ ਹੈ ਅਤੇ ਅਸੀਂ ਜਾਣਦੇ ਹਾਂ ਕਿ ਮਨੁੱਖੀ ਮਨ ਦਾ ਮਨੁੱਖੀ ਸਰੀਰ ਨਾਲ ਅਨਿੱਖੜਵਾਂ ਸੰਬੰਧ ਹੁੰਦਾ ਹੈ। ਮਨ ਵਿੱਚ ਉਪਜਣ ਵਾਲੇ ਹਾਵ ਭਾਵ ਜਾਂ ਵਿਚਾਰ ਸਰੀਰ ਨੂੰ ਪ੍ਰਭਾਵਿਤ ਕਰਨ ਦੀ ਸਮਰੱਥਾ ਰੱਖਦੇ ਹਨ।
ਉਦਾਹਰਣ ਵਜੋਂ ਬਿੱਲੀ ਦੇ ਰਸਤਾ ਕੱਟਣ ਵਾਲੇ ਵਹਿਮ ਨੂੰ ਹੀ ਲੈ ਲਈਏ। ਬਿੱਲੀ ਦੇ ਰਸਤਾ ਕੱਟਣ ਵਾਲੇ ਵਹਿਮ ਤੋਂ ਅਣਜਾਣ ਵਿਅਕਤੀ ਉੱਪਰ ਇਸ ਦਾ ਕੋਈ ਪ੍ਰਭਾਵ ਨਹੀਂ ਪਏਗਾ। ਪ੍ਰਭਾਵ ਪਵੇਗਾ ਤਾਂ ਉਸ ਵਿਅਕਤੀ ਉੱਪਰ ਜਿਹੜਾ ਇਹ ਜਾਣਦਾ ਹੈ ਕਿ ਬਿੱਲੀ ਦਾ ਰਸਤਾ ਕੱਟਣਾ ਅਸ਼ੁਭ ਸੰਕੇਤ ਹੈ, ਕਿਉਂਕਿ ਸਮਾਜ ਦੁਆਰਾ ਦੱਸਿਆ ਇਹ ਵਹਿਮ ਉਸ ਵਿਅਕਤੀ ਦੀ ਮਾਨਸਿਕਤਾ ਦਾ ਹਿੱਸਾ ਹੁੰਦਾ ਹੈ ਅਤੇ ਅਜਿਹਾ ਵਾਪਰ ਜਾਣ ਉੱਤੇ ਉਹ ਚਿੰਤਾਗ੍ਰਸਤ ਹੋ ਜਾਂਦਾ ਹੈ। ਅਤੇ ਜਦੋਂ ਮਨ ਤਣਾਅ ਜਾਂ ਸਟ੍ਰੈਸ ਵਿੱਚ ਹੁੰਦਾ ਹੈ ਤਾਂ ਸਰੀਰ ਸਟ੍ਰੈਸ ਹਾਰਮੋਨ ਜਿਵੇਂ ਕਿ ਕਾਰਟੀਸੋਲ ਨੂੰ ਵਧਾਉਂਦਾ ਹੈ, ਜਿਸ ਨਾਲ ਦਿਲ ਦੀ ਧੜਕਣ ਤੇਜ਼ ਹੋ ਜਾਂਦੀ ਹੈ ਅਤੇ ਬਲੱਡ ਪ੍ਰੈਸ਼ਰ ਵੀ ਵੱਧ ਜਾਂਦਾ ਹੈ, ਜਿਸ ਨਾਲ ਕੁਝ ਗਲਤ ਵਾਪਰਨ ਦੀਆਂ ਸੰਭਾਵਨਾਵਾਂ ਵੱਧ ਜਾਂਦੀਆਂ ਹਨ। ਇਸ ਨਾਲ ਮਨੁੱਖੀ ਆਤਮ ਵਿਸ਼ਵਾਸ ਵੀ ਡਾਵਾਂਡੋਲ ਹੋ ਜਾਂਦਾ ਹੈ, ਜਿਸ ਨਾਲ ਅਸਫਲਤਾ ਜਾਂ ਹਾਰ ਵਰਗੀਆਂ ਸਥਿਤੀਆਂ ਉਪਜ ਸਕਦੀਆਂ ਹਨ। ਇਸ ਦੇ ਉਲਟ ਜਦੋਂ ਮਨ ਖੁਸ਼ ਹੁੰਦਾ ਹੈ ਤਾਂ ਸਰੀਰ ਵਿੱਚ ਐਂਡੋਰਫਿਨ ਅਤੇ ਸੇਰੋਟੋਨਿਨ ਵਰਗੇ ਖੁਸ਼ੀ ਦੇ ਹਾਰਮੋਨ ਪੈਦਾ ਹੁੰਦੇ ਹਨ, ਜਿਸ ਨਾਲ ਆਤਮ ਵਿਸ਼ਵਾਸ ਉਪਜਦਾ ਹੈ। ਇਸੇ ਤਰ੍ਹਾਂ ਨਕਾਰਾਤਮਕ ਸੋਚ ਦੇ ਵਿਪਰੀਤ ਸਕਾਰਾਤਮਕ ਸੋਚ ਜਿਵੇਂ ਉਮੀਦ ਜਾਂ ਵਿਸ਼ਵਾਸ ਮਨ ਨੂੰ ਸ਼ਾਂਤ ਰੱਖਦਾ ਹੈ। ਵਹਿਮ ਭਰਮ ਅਕਸਰ ਸਮਾਜ ਜਾਂ ਪਰਿਵਾਰ ਤੋਂ ਸਿੱਖੇ ਜਾਂਦੇ ਹਨ। ਇਹ ਮਨ ਤੇ ਇੰਨਾ ਅਸਰ ਪਾਉਂਦੇ ਹਨ ਕਿ ਸਰੀਰ ਵੀ ਉਸੇ ਤਰ੍ਹਾਂ ਪ੍ਰਤੀਕਿਰਿਆ ਕਰਦਾ ਹੈ। ਜੇ ਸਮਾਜ ਕਹੇ ਕਿ ਸ਼ਾਮ ਨੂੰ ਨਹੁੰ ਨਹੀਂ ਕੱਟਣੇ, ਸਿਰ ਨਹੀਂ ਵਾਹੁਣਾ, ਤਾਂ ਮਨ ਇਸ ਨੂੰ ਮੰਨ ਲੈਂਦਾ ਹੈ ਅਤੇ ਜੇ ਕੋਈ ਕੱਟ ਲਵੇ ਤਾਂ ਉਸ ਨੂੰ ਗਿਲਟੀ ਫੀਲ ਹੋ ਸਕਦਾ ਹੈ, ਜਿਸ ਨਾਲ ਸਰੀਰ ਵਿੱਚ ਤਣਾਅ ਵੱਧਦਾ ਹੈ। ਸੱਚ ਤਾਂ ਇਹ ਹੈ ਕਿ ਇਹ ਵਹਿਮ ਭਰਮ ਜਾਂ ਅੰਧਵਿਸ਼ਵਾਸ ਪੰਜਾਬੀ ਸੱਭਿਆਚਾਰ ਦਾ ਅਹਿਮ ਹਿੱਸਾ ਹਨ, ਜੋ ਪੀੜ੍ਹੀਆਂ ਤੋਂ ਚੱਲਦੇ ਆ ਰਹੇ ਹਨ। ਸੱਭਿਆਚਾਰਕ ਤੌਰ ਤੇ ਇਹ ਵਹਿਮ ਪੰਜਾਬੀ ਲੋਕ ਗੀਤਾਂ, ਕਹਾਣੀਆਂ ਅਤੇ ਪਰੰਪਰਾਵਾਂ ਵਿੱਚੋਂ ਝਲਕਦੇ ਹਨ, ਜੋ ਪੰਜਾਬੀ ਪਛਾਣ ਨੂੰ ਮਜ਼ਬੂਤ ਕਰਦੇ ਹਨ। ਪਰ ਆਧੁਨਿਕ ਸਮੇਂ ਵਿੱਚ ਸਿੱਖਿਆ ਅਤੇ ਵਿਗਿਆਨ ਦੇ ਵਧਣ ਨਾਲ ਨੌਜਵਾਨ ਪੜ੍ਹੀ ਲਿਖੀ ਪੀੜ੍ਹੀ ਇਹਨਾਂ ਵਹਿਮਾਂ ਤੇ ਘੱਟ ਵਿਸ਼ਵਾਸ ਕਰਦੀ ਹੈ। ਹਾਲਾਂਕਿ ਪਿੰਡਾਂ ਵਿੱਚ ਇਹ ਅਜੇ ਵੀ ਬਹੁਤ ਪ੍ਰਚਲਿਤ ਹਨ। ਅਸਲ ਵਿੱਚ ਇਹ ਵਹਿਮ ਭਰਮ ਪੰਜਾਬੀ ਸੱਭਿਆਚਾਰ ਦੀ ਵਿਰਾਸਤ ਦਾ ਹਿੱਸਾ ਹਨ, ਪਰ ਇਹਨਾਂ ਨੂੰ ਸਮੇਂ ਦੇ ਨਾਲ ਸਮਝਦਾਰੀ ਨਾਲ ਵਿਚਾਰਨ ਦੀ ਲੋੜ ਹੈ। ਬੇਸ਼ੱਕ ਅੱਜ ਦੇ ਸਮੇਂ ਵਿੱਚ ਇਹ ਜ਼ਿਆਦਾਤਰ ਪਰੰਪਰਾ ਅਤੇ ਸੱਭਿਆਚਾਰ ਦਾ ਹਿੱਸਾ ਬਣ ਗਏ ਹਨ, ਪਰ ਇਹਨਾਂ ਦੀ ਸ਼ੁਰੂਆਤ ਵਿੱਚ ਇੱਕ ਵਿਹਾਰਕ ਸੋਚ ਜ਼ਰੂਰ ਸੀ। ਸੋ ਸਾਨੂੰ ਵੀ ਇਹਨਾਂ ਵਿਚਲੀ ਵਿਹਾਰਕ ਸੋਚ ਨੂੰ ਅਪਣਾਉਣਾ ਚਾਹੀਦਾ ਹੈ, ਨਾ ਕਿ ਭਰਮਾਂ ਵਿੱਚ ਉਲਝਣਾ ਚਾਹੀਦਾ ਹੈ। ਤਾਂ ਹੀ ਸੱਭਿਆਚਾਰਕ ਵਿਕਾਸ ਅਤੇ ਸਮਾਜਿਕ ਤਰੱਕੀ ਵਿੱਚ ਸੰਤੁਲਨ ਬਣਿਆ ਰਹਿ ਸਕਦਾ ਹੈ।
ਤੁਸੀਂ ਇਹਨਾਂ ਵਹਿਮਾਂ ਭਰਮਾਂ ਬਾਰੇ ਕਿਹੋ ਜਿਹੀ ਵਿਚਾਰਧਾਰਾ ਰੱਖਦੇ ਹੋ ਅਤੇ ਮੇਰੀ ਵਿਚਾਰਧਾਰਾ ਨਾਲ ਕਿੱਥੋਂ ਤੱਕ ਸਹਿਮਤ ਹੁੰਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਜਿਹੀਆਂ ਵੀਡੀਓਜ਼ ਦੇਖਣ ਲਈ ਚੈਨਲ ਨੂੰ Subscribe ਕਰਨਾ ਨਾ ਭੁੱਲਿਓ ਅਤੇ ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਅੱਗੇ ਸ਼ੇਅਰ ਵੀ ਕਰਿਓ। ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।